ਔਰ 70 ਸਾਲ ਆਜ਼ਾਦੀ ਤੋਂ ਬਾਅਦ ਵੀ ਮੰਦਰ ਨਹੀਂ ਬਣਿਆ। ਤੇ ਨਰਿੰਦਰ ਭਾਈ ਮੋਦੀ ਜਿਹੜੇ ਨੇ, ਯੁੱਗ ਪੁਰਸ਼ ਨੇ, ਉਹਨਾਂ ਨੇ ਇੱਕ ਐਸਾ ਭਵਯ ਮੰਦਰ ਬਣਾਇਆ, ਰਾਮ ਲੱਲਾ ਜੀ ਦੀ ਜਿਹੜੀ ਮੂਰਤੀ ਹੈ, ਉਹਨਾਂ ਨੂੰ ਉੱਥੇ ਸਥਾਪਿਤ ਕੀਤਾ। ਕਈ ਯੁੱਗਾਂ 'ਚ।
ਵੋਟ ਪਰਸੈਂਟੇਜ ਦਾ ਫਰਕ ਪਏਗਾ?
ਨੈਚੁਰਲੀ ਵੋਟ ਤਾਂ ਵਧੇਗੀ ਜੀ, ਸਾਰੇ ਲੋਕ।
ਸਤਿ ਸ਼੍ਰੀ ਅਕਾਲ, ਤੁਸੀਂ 7 seas TV Australia ਦੇ ਨਾਲ ਜੁੜੇ ਹੋਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਗੱਲਬਾਤ ਕਰਾਂਗੇ ਭਾਜਪਾ ਦੇ ਲੀਡਰ ਅਸ਼ਵਨੀ ਸੇਖੜੀ ਹੋਰਾਂ ਨਾਲ। ਭਾਜਪਾ ਨੇ ਕਿਹੜੀ ਜ਼ਿੰਮੇਵਾਰੀ ਲਾਈ ਕਾਂਗਰਸ 'ਚ ਜਦੋਂ ਭਾਜਪਾ 'ਚ ਆਏ, ਤਾਂ ਹੁਣ ਚੋਣ ਪ੍ਰਚਾਰ ਕਿੱਦਾਂ ਕਰ ਰਹੇ ਆ, ਜਾਂ ਫਿਰ ਜੇ ਗੱਲ ਕੀਤੀ ਜਾਵੇ ਤਾਂ ਸਨਾਤਨ ਧਰਮ ਦੇ ਵਿੱਚ ਕਿਸ ਤਰ੍ਹਾਂ ਵਿਚਰ ਰਹੇ ਆ, ਗੱਲਬਾਤ ਕਰ ਲੈਂਦੇ ਹਾਂ ਅਸ਼ਵਨੀ ਸੇਖੜੀ ਹੋਰਾਂ ਨਾਲ। ਸੇਖੜੀ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਭਾਜਪਾ 'ਚ ਆਉਣ ਮਗਰੋਂ ਭਾਜਪਾ ਨੇ ਜ਼ਿੰਮੇਵਾਰੀ ਕਿਹੜੀ ਕਿਹੜੀ ਦਿੱਤੀ?
ਦੇਖੋ, ਮੇਰੇ ਅੱਗੇ ਸਭ ਤੋਂ ਵੱਡਾ ਚੈਲੰਜ ਇਹ ਸੀਗਾ ਕਿ ਪੰਜਾਬ ਦੇ ਜਿਹੜਾ ਸਾਡਾ ਸਨਾਤਨੀ ਪਰਿਵਾਰ ਨੇ, ਸਾਡੇ ਜਿਹੜੇ ਖਾਸ ਤੌਰ ਤੇ ਹਿੰਦੂ ਕਮਿਊਨਿਟੀ ਦੇ ਲੋਕ ਨੇ, ਉਹ ਵੱਖ-ਵੱਖ ਸਮੁਦਾਇਆਂ 'ਚ ਵੰਡੇ ਸੀ। ਇਹਨਾਂ ਸਭ ਨੂੰ ਇਕੱਠੇ ਕਰਨਾ ਔਰ ਸਾਰਿਆਂ ਨੂੰ ਨਰਿੰਦਰ ਭਾਈ ਮੋਦੀ ਜੀ, ਕਿਉਂਕਿ ਉਹਨਾਂ ਨੇ ਐਸਾ ਮਹਾਨ ਕੰਮ ਕੀਤਾ ਕਿ ਯੁੱਗ ਪੁਰਸ਼ ਨੇ, ਜਿਹੜਾ ਮੰਦਰ 550 ਸਾਲ ਪਹਿਲੇ ਅਯੋਧਿਆ 'ਚ ਤੋੜ ਕੇ ਮਸਜਿਦ ਬਣਾਈ ਗਈ ਸੀ, 550 ਸਾਲ ਉਹ ਜਲਾਲਤ ਝੱਲੀ ਹੈ, 200 ਸਾਲ ਅੰਗਰੇਜ਼ਾਂ ਨੇ ਵੰਡ ਕੇ ਸਾਡੇ ਕਮਿਊਨਿਟੀ ਨੂੰ ਰੱਖਿਆ ਔਰ 70 ਸਾਲ ਆਜ਼ਾਦੀ ਤੋਂ ਬਾਅਦ ਵੀ ਮੰਦਰ ਨਹੀਂ ਬਣਿਆ। ਤਾਂ ਨਰਿੰਦਰ ਭਾਈ ਮੋਦੀ ਜਿਹੜੇ ਨੇ, ਯੁੱਗ ਪੁਰਸ਼ ਨੇ, ਉਹਨਾਂ ਨੇ ਇੱਕ ਐਸਾ ਭਵਯ ਮੰਦਰ ਬਣਾਇਆ, ਰਾਮ ਲੱਲਾ ਜੀ ਦੀ ਜਿਹੜੀ ਮੂਰਤੀ ਹੈ, ਉਹਨਾਂ ਨੂੰ ਉੱਥੇ ਸਥਾਪਿਤ ਕੀਤਾ, ਝੁੱਗੀਆਂ ਚੋਂ, ਟੈਂਟਾਂ ਚੋਂ ਨਿਕਾਲ ਕੇ ਮਹਿਲ 'ਚ ਲੈ ਕੇ ਆਏ। ਸਾਰੇ ਸਨਾਤਨੀ ਇਸ ਕੰਮ ਨੂੰ ਸਰਾਹੁੰਦੇ ਨੇ। ਅਸੀਂ ਸਾਰੇ ਉਹਨਾਂ ਦੇ ਨਾਲ ਹੈ, ਅਸੀਂ ਉਹਨਾਂ ਨਾਲ ਜੁੜੇ ਹਾਂ, ਉਹਨਾਂ ਦੀ ਸੋਚ ਨਾਲ ਜੁੜੇ ਹਾਂ, ਅਸੀਂ ਮਿਲ ਕੇ ਇਕੱਠੇ ਉਹਨਾਂ ਦੇ ਨਾਲ ਚੱਲਣਾ।
ਜਿਹੜਾ ਤੁਹਾਨੂੰ ਜਿਸ ਸਮਿਤੀ ਦਾ ਬਣਾਇਆ ਗਿਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਇਹ ਕਿਹੜੀ ਅਹੁਦੇਦਾਰੀ ਮਿਲੀ?
ਦੇਖੋ, ਵਿਸ਼ਵ ਸਨਾਤਨ ਧਰਮ ਸਭਾ ਜਿਹੜੀ ਹੈ, ਉਹ ਜਿਹੜੀ ਹੈ, ਉਹਦਾ ਮੈਂ ਪ੍ਰੈਜ਼ੀਡੈਂਟ ਹੈ ਔਰ ਉਹ ਸਾਰੇ ਜਿਹੜੇ ਸਨਾਤਨੀ ਉਹਦੇ 'ਚ ਅਸੀਂ ਇਕੱਠੇ ਹੋ ਕੇ ਕੰਮ ਕਰਾਂਗੇ। ਪੰਜਾਬ 'ਚ ਸ਼ੁਰੂਆਤ ਕੀਤੀ ਹੈ, 101 ਮੰਦਰਾਂ 'ਚ ਮੱਥਾ ਟੇਕ ਕੇ ਸਾਰੇ ਮੰਦਰਾਂ ਦੀ ਜਿਹੜੀ ਚਰਨਾਂ ਦੀ ਛੋਹ ਲੈ ਕੇ ਚੱਲੇ ਹਾਂ ਔਰ ਸਾਰੇ ਟੈਂਪਲਸ ਦੇ ਕੋਲੋਂ ਆਸ਼ੀਰਵਾਦ ਲੈ ਕੇ, ਉਹਨਾਂ ਦੀ ਕਮੇਟੀ, ਉਹਨਾਂ ਦੇ ਜਿਹੜੇ ਪੁਜਾਰੀ, ਸਾਰਿਆਂ ਕੋਲੋਂ ਲੈ ਕੇ ਅਸੀਂ ਚੱਲੇ ਹਾਂ। ਔਰ ਅੱਜ ਸਾਰਾ ਪੰਜਾਬ ਜਿਹੜਾ ਵਾ, ਪੰਜਾਬ 'ਚ ਇਕੱਠਾ ਹੋ ਗਿਆ ਸਨਾਤਨੀ ਲੋਕ, ਜਿਹਦੇ 'ਚ ਜਿਹੜੇ ਵਿਸ਼ਵ ਸਨਾਤਨ ਧਰਮ ਸਭਾ ਦੇ ਵਿੱਚ ਬ੍ਰਾਹਮਣ ਸਭਾ ਦੇ ਅਧਿਅਕਸ਼, ਖੱਤਰੀ ਸਭਾ ਦੇ ਅਧਿਅਕਸ਼, ਮਹਾਜਨ ਸਭਾ ਦੇ ਅਧਿਅਕਸ਼, ਸਾਡੇ ਬਾਲਮੀਕ ਸਭਾ ਦੇ ਅਧਿਅਕਸ਼, ਸਾਡੇ ਰਮਦਾਸੀ ਸਭਾ ਦਾ ਅਧਿਅਕਸ਼ ਔਰ ਸਾਡੇ ਸਮਝ ਲਓ ਅਗਰਵਾਲ ਸਭਾ ਦੇ ਅਧਿਅਕਸ਼ ਸਾਰੇ ਇਕੱਠੇ ਹੋਏ ਆ। ਸਭ ਨੇ ਮਿਲ ਕੇ ਮੁਹਿੰਮ ਚਲਾਈ ਹੈ ਔਰ ਬਹੁਤ ਵੱਡੇ ਵੱਡੇ ਅਸੀਂ ਆਯੋਜਨ ਕਰਨ ਜਾ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਅਸੀਂ ਪੰਜ ਵੱਡੇ ਪ੍ਰੋਗਰਾਮ ਕਰ ਰਹੇ ਹਾਂ ਭਗਵਾਨ ਰਾਮ ਜੀ ਦੇ।
ਭਜਨ ਸੰਧਿਆ ਕਰ ਰਹੇ ਹਾਂ। ਤੇ 19 ਤਰੀਕ ਨੂੰ ਅਸੀਂ ਬਠਿੰਡੇ ਕਰ ਰਹੇ ਹਾਂ, 20 ਤਰੀਕ ਨੂੰ ਅਸੀਂ ਆਪਣਾ ਨਕੋਦਰ ਕਰ ਰਹੇ ਹਾਂ, ਇਹ 21 ਤਰੀਕ ਨੂੰ ਅਸੀਂ ਅੰਮ੍ਰਿਤਸਰ ਕਰ ਰਹੇ ਹਾਂ, 22 ਤਰੀਕ ਨੂੰ ਅਸੀਂ ਉੱਥੇ ਆਪਣਾ ਪਟਿਆਲਾ ਕਰ ਰਹੇ ਹਾਂ ਔਰ 23 ਤਰੀਕ ਨੂੰ ਜਗਰਾਉਂ ਕਰ ਰਹੇ ਹਾਂ। ਸੋ ਇਹ ਵੱਡੇ ਜਿਹੜੇ ਆਯੋਜਨ ਹੋਣਗੇ, ਇਹਨਾਂ 'ਚ ਹਜ਼ਾਰਾਂ ਸਾਡੇ ਸਨਾਤਨੀ ਇਕੱਠੇ ਹੋਣਗੇ, ਇਕੱਠੇ ਹੋ ਕੇ ਆਪਣੀ ਮਜ਼ਬੂਤੀ ਨਾਲ ਆਪਣੇ ਫੈਸਲੇ ਕਰਨਗੇ ਔਰ ਸਾਰੇ ਮਿਲ ਕੇ ਨਰਿੰਦਰ ਭਾਈ ਮੋਦੀ ਜੀ ਦਾ, ਕਿਉਂਕਿ ਉਹਨਾਂ ਨੇ ਉਹ ਕੰਮ ਕੀਤਾ ਜਿਹੜਾ ਪਿਛਲੇ ਕਈ ਯੁੱਗਾਂ 'ਚ ਨਹੀਂ ਹੋਇਆ।
ਵੋਟ ਪਰਸੈਂਟੇਜ ਦਾ ਫਰਕ ਪਏਗਾ?
ਨੈਚੁਰਲੀ ਵੋਟ ਤਾਂ ਵਧੇਗੀ ਜੀ, ਸਾਰੇ ਲੋਕ ਇਕੱਠੇ ਹੋ ਕੇ ਚੱਲਣਗੇ ਔਰ ਅਸੀਂ ਸਾਰੇ ਸਨਾਤਨੀ ਹਾਂ, ਇਕੱਠੇ ਹੋਵਾਂਗੇ।
ਜਿਹੜੀ ਗੱਲ ਆਮ ਭਾਜਪਾ ਵਿਰੋਧੀ ਆਖਦੇ ਨੇ ਕਿ ਭਾਜਪਾ ਧਰਮ ਦੀ ਰਾਜਨੀਤੀ ਕਰਦੀ, ਫਿਰ ਇਸ ਵਾਰ ਕਲੀਅਰ ਹੋ ਗਿਆ ਕਿ ਧਰਮ ਦੀ ਰਾਜਨੀਤੀ
ਨਹੀਂ, ਇਹਦੇ 'ਚ ਕੋਈ ਧਰਮ ਦੀ ਰਾਜਨੀਤੀ ਨਹੀਂ। ਵੱਖਰੇ ਵੱਖਰੇ ਸੈਕਸ਼ਨ ਨੇ, ਵੱਖਰੇ ਵੱਖਰੇ ਲੋਕ ਨੇ, ਆਪਣੇ ਆਪਣੇ ਸਮੁਦਾਇ ਇਕੱਠੇ ਹੋ ਕੇ ਫੈਸਲਾ ਕਰਦੇ ਆ। ਹਰ ਸਮੁਦਾਇ ਸੋਚਦਾ ਕਿ ਸਾਡਾ ਕਿਸ ਪਾਰਟੀ ਨਾਲ ਜਾਣ ਦਾ ਸਾਡਾ ਇੰਟਰਸਟ ਵਾਚ ਹੋਏਗਾ। ਅਸੀਂ ਸਮਝਦੇ ਹਾਂ ਕਿ ਸਨਾਤਨੀਆਂ ਦਾ ਜਿਹੜਾ ਹੱਕ ਹੈ, ਸਨਾਤਨੀਆਂ ਦੀ ਜਿਹੜੀ ਇੱਜ਼ਤ ਹੈ, ਉਹ ਨਰਿੰਦਰ ਭਾਈ ਮੋਦੀ ਜੀ ਔਰ ਅਮਿਤ ਸ਼ਾਹ ਜੀ, ਨੱਡਾ ਜੀ, ਇਹ ਸਾਰੇ ਸਾਡੇ ਜਾਮਨ ਨੇ। ਇਹਨਾਂ ਦੀ ਗਰੰਟੀ ਹੈ ਕਿ ਸਨਾਤਨੀਆਂ ਦਾ ਪੂਰਾ ਇੱਜ਼ਤ ਹੋਏ ਇਸ ਦੇਸ਼ ਦੇ ਵਿੱਚ। ਇਸ ਲਈ ਸਭ ਉਹਨਾਂ ਨਾਲ ਇਕੱਠੇ ਹੋ ਰਹੇ।
ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਦਿੱਗਜ ਲੀਡਰ ਜਿਹੜੇ ਆ ਠਾਕੁਰ ਦਿਨੇਸ਼ ਬੱਬੂ ਦੀ ਜਿਹੜੀ ਹੈ ਚੋਣ ਪ੍ਰਚਾਰ ਦੇ ਵਿੱਚ ਆ ਕੇ ਪ੍ਰਚਾਰ ਕਰਨ ਜਾ ਰਹੇ ਆ?
ਪਾਰਟੀ ਹੈੱਡਕੁਆਟਰ ਤੋਂ ਮੈਂ ਸਮਝਦਾ ਕਿ ਸੀਨੀਅਰ ਲੋਕਾਂ 'ਚ ਜੋਗੀ ਜੀ ਵੀ ਆ ਸਕਦੇ ਨੇ, ਅਮਿਤ ਸ਼ਾਹ ਜੀ ਵੀ ਆ ਸਕਦੇ ਨੇ, ਨਰਿੰਦਰ ਭਾਈ ਮੋਦੀ ਜੀ ਵੀ ਆ ਸਕਦੇ ਨੇ, ਨੱਡਾ ਜੀ ਆ ਸਕਦੇ, ਕੋਈ ਵੀ ਸੀਨੀਅਰ ਲੋਕ ਮਿਨਿਸਟਰਸ ਆਉਣਗੇ ਡੈਫੀਨੇਟਲੀ। ਸਾਡੇ ਇੱਥੇ ਜਿਹੜੇ ਸ਼ੇਖਾਵਤ ਜੀ ਆ, ਉਹ ਤਾਂ ਇੰਚਾਰਜ ਨੇ, ਮੰਤਰੀ ਨੇ ਸਾਡੇ, ਉਹ ਵੀ ਆਉਣਗੇ। ਸੋ ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਬੱਬੂ ਜੀ ਨੂੰ ਜਿਤਾਉਣ ਦੀ।
ਅਸ਼ਵਨੀ ਸੇਖੜੀ ਭਾਜਪਾ ਦੇ ਲੀਡਰ ਨੇ, ਸਨਾਤਨ ਧਰਮ ਨੂੰ ਇਕੱਠਿਆਂ ਕਰਨ ਲਈ ਪੰਜਾਬ ਦੇ ਵਿੱਚ ਵੱਖ-ਵੱਖ ਸਮਾਗਮ ਕਰ ਰਹੇ। ਕਹਿੰਦੇ ਕਿ ਉਹਦੇ ਨਾਲ ਵੋਟ ਪਰਸੈਂਟੇਜ ਦਾ ਵੀ ਜ਼ਰੂਰ ਫਰਕ ਪਏਗਾ। ਜੇ ਦਿਨੇਸ਼ ਬੱਬੂ, ਜਿਹੜੇ ਕਿ ਭਾਜਪਾ ਦੇ ਉਮੀਦਵਾਰ ਨੇ, ਗੁਰਦਾਸਪੁਰ ਤੋਂ ਚੋਣ ਲੜਦੇ ਪਏ ਨੇ, ਆਖਦੇ ਨੇ ਕਿ ਉਹਨਾਂ ਦੇ ਚੋਣ ਪ੍ਰਚਾਰ ਨੂੰ ਹੋਰ ਹੁਲਾਰਾ ਦੇਣ ਲਈ ਵੱਡੇ ਲੀਡਰ, ਯਾਨੀ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਯੂਪੀ ਦੇ ਮੁੱਖ ਮੰਤਰੀ ਵੀ ਆ ਕੇ ਚੋਣ ਪ੍ਰਚਾਰ ਕਰ ਸਕਦੇ ਨੇ। ਕੈਮਰਾਮੈਨ ਬੰਟੀ ਦੇ ਨਾਲ 7 seas TV Australia.